ਠੀਕ ਹੈ। ਇਹਦੇ ਵਿੱਚ ਕੁਝ ਨਹੀਂ ਹੈਗਾ ਜਾਂ ਕੁਝ ਵੀ ਨਹੀਂ, ਉਹਨਾਂ ਨੂੰ ਕੀ ਕਹਿਣਾ ਚਾਹੋਗੇ?
ਨਹੀਂ ਬਾਈ ਜੀ, ਮੈਂ ਸਾਰੇ ਕਿਸਾਨ ਭਰਾਵਾਂ ਨੂੰ ਇਹੀ ਕਹਿਣਾ ਵੀ ਮਿਹਨਤ ਕਰੋਗੇ, ਮਿਹਨਤ ਦਾ ਨਤੀਜਾ ਮਿਲੂਗੀ ਮਿਲੂਗਾ, ਉਹਦਾ ਮੁੱਲ ਮੋੜੂਗੀ ਮੋੜੂਗਾ, ਪਰ ਮਿਹਨਤ ਆ, ਟਾਈਮ ਵੀ ਲੱਗ ਸਕਦਾ ਉਹਤੇ।
ਠੀਕ ਹੈ। ਠੀਕ ਠੀਕ ਹੈ।
ਐ ਨਹੀਂ ਹੈਗਾ ਵੀ ਆਪਾਂ ਨੇ ਅੱਜ ਉਹ ਕਰ ਲਿਆ, ਆਪਾਂ ਨੂੰ ਅੱਜ ਹੀ ਪ੍ਰੋਫਿਟ ਮਿਲ ਜੇ, ਨਹੀਂ, ਉਹ 'ਤੇ ਟਾਈਮ ਵੀ ਲੱਗੂਗਾ।
ਠੀਕ ਹੈ। ਠੀਕ ਹੈ।
ਘਰੇ ਤਿਆਰ ਕਰੋ ਆਪਦੀ ਮੱਝ ਤੋਂ, ਉਹਦੇ ਸੀਮਨ ਵਧੀਆ ਭਰਾ ਕੇ ਉਹ ਕੱਟੇ ਨੂੰ ਤਿਆਰ ਕਰੋ, ਨਾ ਕਿ ਕੋਈ ਮੁੱਲ ਲਿਆਓ, ਨਾ ਉਹਦੇ ਵਿੱਚ ਪਤਾ ਲੱਗਦਾ ਆਪਾਂ ਨੂੰ ਕਿਹੜੇ ਸੀਮਨ ਦਾ ਕਿਹੜੇ ਨਾ।
ਠੀਕ ਹੈ।
ਘਰੇ ਆਪਣੇ ਸੀਮਨ ਆਪਾਂ ਨੇ ਭਰਾਇਆ ਹੁੰਦਾ, ਆਪਾਂ ਨੂੰ ਪਤਾ ਹੁੰਦਾ।
ਠੀਕ ਹੈ।
ਮੈਂ ਬਈ ਜ਼ੀਰੋ ਕੰਮ ਤੋਂ ਸਟਾਰਟ ਕਰਿਆ ਸੀ, ਅੱਜ ਆਪਣੇ ਲਵੇ 4-5 ਕੱਟੇ ਨੇ।
ਠੀਕ ਹੈ।
ਵੀਰ ਜੀ, ਆਪਾਂ ਜੇ ਉਹਨਾਂ ਨੂੰ ਵਧੀਆ ਡਾਈਟ ਦੇਵਾਂਗੇ, ਪ੍ਰੋਫਿਟ ਵੀ ਵਧੀਆ ਦਿੰਦਾ ਤੇ ਆਪਦੀ ਮਿਹਨਤ ਮੋੜਦੇ ਨੇ ਵੀਰੇ।
ਠੀਕ ਹੈ।
ਜਿੰਨੀ ਕੁ ਆਪਾਂ ਨੂੰ ਖੁਰਾਕ ਪਾਵਾਂਗੇ, ਉਹ ਮਿਹਨਤ ਆਪਣੀ ਮੋੜਦੇ ਨੇ, ਮੁੱਲ ਮੋੜਦੇ ਨੇ ਉਹ।
ਠੀਕ ਹੈ।
ਇਹੋ ਜਿਹੀ ਕੋਈ ਗੱਲ ਨਹੀਂ ਵੀ ਉਹ ਖਰਚਾ ਖਾਂਦੇ ਨੇ ਵੀ ਸਾਂਭਦੇ ਨਹੀਂ, ਉਹ ਸਭ ਕੁਝ ਪ੍ਰੋਫਿਟ ਵੀ ਇਹਨਾਂ 'ਚ, ਪਰ ਸਾਹਮਣੇ ਔਖੇ ਨੇ ਸਾਨ, ਹਰੇਕ ਦੇ ਵੱਸ ਦੀ ਗੱਲ ਨਹੀਂ ਹੈਗੀ ਇਹ।
ਠੀਕ ਹੈ। ਠੀਕ ਹੈ। ਠੀਕ ਹੈ। ਠੀਕ ਹੈ ਬਾਈ। ਨੂੰ ਬੁੱਲ ਦੇ ਮੰਨ ਲਓ ਇੱਕ ਝੋਟੇ ਦੇ ਕੀ ਹੱਥ ਰਹਿੰਦਾ ਗਾ ਰਿਪੀਟਰ ਹੋਣ ਦੇ ਵਿੱਚ?
ਬਈ ਝੋਟੇ ਨੂੰ ਪ੍ਰੋਪਰ ਖੁਰਾਕ ਨਹੀਂ ਮਿਲਦੀ, ਡਾਈਟ ਨਹੀਂ ਵਧੀਆ ਮਿਲਦੀ ਉਹਨਾਂ ਨੂੰ।
ਠੀਕ ਹੈ।
ਉਹਨਾਂ ਨੂੰ ਬਸ ਇੱਕ ਇਕੱਲੇ ਐਂ ਕਹਿੰਦੇ ਵੀ ਅਸੀਂ ਕੱਖ ਪਾਤੇ, ਸਾਈ ਦਾਣਾ ਪਾਤਾ, ਕੱਲੀਆਂ ਉਹ ਚੀਜ਼ਾਂ ਨਾਲ ਨਹੀਂ ਬਣਦਾ।
ਠੀਕ ਹੈ।
ਉਹਨੂੰ ਡਾਈਟਮਿਨ ਪੀ, ਵਾਈਟਮ ਐਚ, ਇਹੋ ਜਿਹੀਆਂ ਚੀਜ਼ਾਂ ਵੀ ਸਪੈਸ਼ਲ ਦੋ।
ਠੀਕ ਹੈ। ਸਤਿ ਸ਼੍ਰੀ ਅਕਾਲ ਜੀ ਕਿਸਾਨ ਭਰਾਵੋ, ਤੇ ਅੱਜ ਆਪਾਂ ਪਿੰਡ ਕਣਕਵਾਲ ਦੇ ਵਿੱਚ ਖੜੇ ਆ, ਕਣਕਵਾਲ ਭੰਗੂਆਂ ਦੇ ਵਿੱਚ, ਤੇ ਅੱਜ ਇੱਕ ਨੌਜਵਾਨ ਕਿਸਾਨ ਨਾਲ ਮਿਲਾਵਾਂਗੇ। ਜਿਵੇਂ ਆਪਾਂ ਇੱਕ ਪਾਸੇ ਖੇਤੀ ਦੀਆਂ ਵੀਡੀਓ ਪਾਉਂਦੇ ਆ ਤੇ ਦੂਜੇ ਪਾਸੇ ਆਪਾਂ ਖੇਤੀ ਦੇ ਨਾਲ ਜੁੜੇ ਹੋਏ ਆਪਣੇ ਜਿਹੜੇ ਸਹਾਇਕ ਧੰਦੇ ਨੇ ਉਹਨਾਂ ਦੀ ਆਪਾਂ ਵੀਡੀਓ ਪਾਉਂਦੇ ਹੁੰਦੇ ਆਂਗੇ। ਤੇ ਅੱਜ ਤੁਹਾਨੂੰ ਕਣਕਵਾਲ ਪਿੰਡ ਦੇ ਵਿੱਚ ਇੱਕ ਕਿਸਾਨ ਨਾਲ ਮਿਲਾਵਾਂਗੇ। ਨੌਜਵਾਨ ਕਿਸਾਨ ਆਪਣੇ ਪੁਰਖੀ ਕੰਮ ਕਰਕੇ ਵਧੀਆ ਇੱਕ ਇਨਕਮ ਕਮਾ ਰਹੇ ਨੇਗੇ, ਉਹਨਾਂ ਨਾਲ ਗੱਲਬਾਤ ਕਰਦੇ ਹਾਂ ਅੱਜ। ਤੇ ਬਾਈ ਜੀ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਬਾਈ ਜੀ।
ਪਹਿਲਾਂ ਜੀ ਸਾਡੇ ਚੈਨਲ ਤੇ ਤੁਹਾਡਾ ਸਵਾਗਤ ਕਰਦੇ ਹਾਂ।
ਮੇਰਾ ਨਾਮ ਬਈ ਹਰਸ ਪ੍ਰਤੀਕ ਸਿੰਘ, ਪਿੰਡ ਦਾ ਨਾਮ ਮੇਰਾ ਕਣਕਵਾਲ ਭੰਗੂਆ।
ਠੀਕ ਹੈ। ਠੀਕ ਹੈ। ਤੇ ਬਾਈ ਹੋਰੀ ਮੈਂ ਦੱਸਦਾ ਥੋੜਾ ਜਿਹਾ, ਬਾਈ ਹੋਰੀ ਜਿਹੜੇ ਆਪਾਂ ਜਿਵੇਂ ਕਹਿੰਦੇ ਨੇ ਸਾਨ ਹੁੰਦੇ ਨੇਗੇ, ਕੱਟੇ ਹੁੰਦੇ ਨੇਗੇ ਹਨਾ, ਆਪਣੇ ਪਿੰਡਾਂ ਦੇ ਵਿੱਚ ਇੱਕ ਸਮੱਸਿਆ ਆਉਂਦੀ, ਆਪਾਂ ਕੱਟੇ ਆ ਜਿਹੜੇ ਕੱਟੀਆਂ ਨੂੰ ਤਾਂ ਆਪਾਂ ਰੱਖ ਲੈਂਦੇ ਆਂਗੇ, ਪਰ ਕੱਟੀਆਂ ਨੂੰ ਰੱਖ ਕੇ ਆਪਾਂ ਤਿਆਰ ਕਰ ਲੈਂਦੇ ਅੱਗੇ ਆਪਾਂ ਮੱਝਾਂ ਵਗੈਰਾ ਹਨਾ, ਮੈਸਾਂ ਵਗੈਰਾ ਤਿਆਰ ਕਰ ਲੈਂਦੇ ਆ, ਪਰ ਕੱਟਿਆਂ ਨਾਲ ਕੀ ਹੋ ਜਾਂਦਾ, ਆਪਾਂ ਇਹਨਾਂ ਨੂੰ ਕੱਟੇ ਵਾਲਿਆਂ ਨੂੰ ਦੇ ਦਿੰਦੇ ਆ, ਤੇ ਉਹੀ ਕੱਟੇ ਜਿਹੜੇ ਆਪਣੇ ਘਰੂ ਕੱਟੇ ਹੁੰਦੇ ਨੇ ਉਹਨਾਂ ਨੂੰ ਬਾਈ ਹੋਰੀ ਤਿਆਰ ਕਰਕੇ ਉਹਨਾਂ ਤੋਂ ਵਧੀਆ ਇਨਕਮ ਲੈ ਰਹੇ ਨੇਗੇ। ਦੋਸਤੋ ਕਿਵੇਂ ਤਿਆਰ ਕਰ ਰਹੇ ਨੇ ਉਹ ਵੀ ਆਪਾਂ ਗੱਲਬਾਤ ਕਰਾਂਗੇ, ਤੇ ਕਿੰਨੀ ਕੁ ਇਨਕਮ ਹੋ ਰਹੀ ਹੈਗੀ ਉਹ ਵੀ ਆਪਾਂ ਅੱਜ ਵੀਡੀਓ ਦੇ ਰੂਪ ਦੇ ਵਿੱਚ ਆਪਾਂ ਗੱਲਬਾਤ ਕਰਾਂਗੇ। ਕੱਟੇ ਵਾਲਿਆਂ ਨੂੰ ਵੇਚ ਦਿੰਦੇ ਨੇਗੇ ਟੈਂਪੂ ਭਰ ਭਰ ਕੇ ਆਪਣੇ ਜਿਵੇਂ ਯੂਪੀ ਵਗੈਰਾ ਜਾਈ ਜਾਂਦੇ। ਤੁਹਾਨੂੰ ਇਹ ਮਤਲਬ ਕਿ ਸੁਝਾਅ ਕਿੱਥੋਂ ਆਇਆ ਵੀ ਆਪਾਂ ਇਹ ਚੀਜ਼ ਵੱਲ ਜਾਈਏ ਤੇ ਇਹ ਚੀਜ਼ ਤਿਆਰ ਕਰੀਏ?
ਬਾਈ ਜੀ, ਪਹਿਲਾਂ ਮੈਂ ਇੱਕ ਕੱਟਾ ਪਾਲਿਆ ਸੀ ਤੇ ਉਹਨੇ ਵਧੀਆ ਮੈਨੂੰ ਇਨਕਮ ਦਿੱਤੀ ਤੇ ਵਧੀਆ ਪਲਿਆ ਮੇਰੇ ਲਵੇ, ਬਹੁਤ ਚੱਲਿਆ ਵੀ ਉਹ, ਮਤਲਬ ਵਧੀਆ ਬਰੀਡ ਤੇ ਉਹਨੇ ਬਹੁਤ ਤਿਆਰ ਕੱਟੀਆਂ ਕੱਟੇ ਬਹੁਤ ਆਏ ਉਹਦੇ, ਵਧੀਆ ਤਿਆਰ ਹੋਇਆ ਉਹ।
ਠੀਕ ਹੈ। ਠੀਕ ਹੈ। ਠੀਕ ਹੈ। ਠੀਕ ਹੈ।
ਇਹ ਤੋਂ ਬਾਅਦ ਫਿਰ ਮੈਂ ਜਿੰਨੇ ਵੀ ਕੱਟੇ ਆਏ, ਮੈਂ ਕਦੇ ਵੱਢਣ ਨਹੀਂ ਵੇਚੇ, ਮੈਂ ਤਿਆਰ ਕਰਕੇ ਹੀ ਵੇਚਦਾ।
ਠੀਕ ਹੈ ਬਾਈ, ਠੀਕ ਹੈ।
ਹਾਂ।
ਤੇ ਅੱਜ ਬਾਈ ਤੁਹਾਡੇ ਲਈ ਕਿੰਨੇ ਮਤਲਬ ਕਿ ਕਿੰਨੇ ਕੱਟੇ ਹੈਗੇ ਨੇਗੇ ਜਿਹੜੇ?
ਮੇਰੇ ਲਈ ਬਈ 4 ਕੱਟੇ ਨੇ ਹੁਣ।
4 ਕੱਟੇ ਨੇਗੇ।
ਹਾਂ।
ਠੀਕ ਹੈ। ਤੇ ਇਹ ਫਿਰ ਆਉਣ ਵਾਲੇ ਸਮੇਂ ਦੇ ਵਿੱਚ ਸਾਰੀ ਤਿਆਰ ਕਰ ਲਓਗੇ?
ਹਾਂ ਬਈ, ਤਿਆਰ ਕਰ ਕਰ ਵੇਚਦੇ ਆਪਾਂ।
ਠੀਕ ਹੈ। ਇਹਨਾਂ ਤੋਂ ਬਈ, ਇਹਨਾਂ ਤੋਂ ਤੁਸੀਂ ਕਿਵੇਂ ਕਿਵੇਂ ਇਨਕਮ ਲੈ ਰਹੇ ਹੋਗੇ?
ਵੀਰੇ ਜਿਵੇਂ ਕੋਈ ਵੱਡਾ ਸਾਹਨ ਵਧੀਆ ਬਣ ਜਾਂਦਾ, ਉਹਨੂੰ ਆਪਾਂ ਮਤਲਬ ਇੱਥੇ ਬਰੀਡ ਤੇ ਕੰਮ ਕਰ ਲੈਂਦੇ ਆ, ਮੱਝਾਂ ਦੀ ਕ੍ਰੋਸਿੰਗ ਕਰਾਉਣ ਲੱਗ ਜਾਂਦੇ ਆ।
ਠੀਕ ਹੈ। ਠੀਕ ਹੈ। ਠੀਕ ਹੈ, ਠੀਕ ਹੈ।
ਤੇ ਜਦੋਂ ਉਹ ਹੋ ਜਾਂਦਾ ਫਿਰ ਇੱਕ ਅੱਧਾ ਵਿੱਚੋਂ ਕੱਢ ਵੀ ਦਿੰਦੇ ਆ।
ਠੀਕ ਹੈ।
ਹਾਂ, ਵੇਚ ਦਿੰਦੇ ਆ, ਵਧੀਆ ਕੋਈ ਵੀਰ ਭਾਈ ਕੋਈ ਰੱਖਣ ਵਾਲਾ ਲੈ ਜਾਂਦਾ ਗਾ।
ਠੀਕ ਹੈ।
ਹਾਂ, ਆਪਣੇ ਲਈ ਬਈ ਵਧੀਆ ਨਸਲ ਦੀ ਹੁੰਦੇ ਨੇ। ਮੈਂ ਕੋਈ ਬਈ ਜਿਹੜਾ ਬੁੱਲ ਫੀਡ ਆਉਂਦਾ ਉਹਨਾਂ ਨੂੰ ਮੈਂ ਬੁੱਲ ਫੀਡ ਹੀ ਦਿੰਦਾ ਬੱਚਿਆਂ ਨੂੰ, ਕੱਟਿਆਂ ਨੂੰ ਕੋਈ ਵੀ ਆ ਉਹਨਾਂ ਵਾਸਤੇ ਆਉਂਦਾ।
ਠੀਕ ਹੈ।
ਫਿਰ ਉਹਨਾਂ ਨੂੰ ਬਾਕੀ ਮੈਂ ਪਾਊਡਰ ਵੀ ਬਹੁਤ ਪਾਉਂਦਾ ਗਾ, ਜਿਵੇਂ ਬੜਾ ਕਾਫ ਆ ਗਿਆ, ਡਾਇਟਮਿਨ ਪੀ ਆ ਗਿਆ, ਮੈਂ ਸਾਨ ਇਹ ਚੀਜ਼ਾਂ ਨਾਲ ਤਿਆਰ ਕਰਦਾ ਤੇ ਨਾਲ ਇਹਨਾਂ ਨੂੰ ਘਿਓ ਵੀ ਦਿੰਦਾ ਮੈਂ।
ਠੀਕ ਹੈ। ਠੀਕ ਹੈ। ਠੀਕ ਹੈ। ਵੀ ਦੇਸੀ ਚੀਜ਼ਾਂ ਵੀ ਦਿੰਦੇ ਹੋ ਨਾਲ, ਘਰ ਦੀਆਂ ਦੇਸੀ ਚੀਜ਼ਾਂ ਵੀ ਦਿੰਦੇ ਹੋਗੇ।
ਹਾਂ ਹਾਂ ਜੀ।
ਰਿਪੀਟ ਹੋ ਜਾਂਦੀਆਂ ਨੇ। ਤੇ ਕਿਸਾਨ ਭਰਾਵਾਂ ਨੂੰ ਬੁੱਲ ਦੇ ਮੰਨ ਲਓ ਇੱਕ ਝੋਟੇ ਦੇ ਕੀ ਹੱਥ ਰਹਿੰਦਾ ਗਾ ਰਿਪੀਟਰ ਹੋਣ ਦੇ ਵਿੱਚ?
ਬਈ ਝੋਟੇ ਨੂੰ ਪ੍ਰੋਪਰ ਖੁਰਾਕ ਨਹੀਂ ਮਿਲਦੀ, ਡਾਈਟ ਨਹੀਂ ਵਧੀਆ ਮਿਲਦੀ ਉਹਨਾਂ ਨੂੰ।
ਠੀਕ ਹੈ।
ਉਹਨਾਂ ਨੂੰ ਬਸ ਇੱਕ ਇਕੱਲੇ ਐਂ ਕਹਿੰਦੇ ਵੀ ਅਸੀਂ ਕੱਖ ਪਾਤੇ, ਸਾਈ ਦਾਣਾ ਪਾਤਾ, ਕੱਲੀਆਂ ਉਹ ਚੀਜ਼ਾਂ ਨਾਲ ਨਹੀਂ ਬਣਦਾ।
ਠੀਕ ਹੈ।
ਉਹਨੂੰ ਡਾਇਟਮਿਨ ਪੀ, ਵਾਈਟਮ ਐਚ, ਇਹੋ ਜਿਹੀਆਂ ਚੀਜ਼ਾਂ ਵੀ ਸਪੈਸ਼ਲ ਦੋ ਜੋ ਉਹਨਾਂ ਦੀ ਬਰੀਡ 'ਤੇ ਮਤਲਬ ਬੀਰਜ 'ਤੇ ਕੰਮ ਕਰੇ।
ਠੀਕ ਹੈ। ਠੀਕ ਹੈ। ਠੀਕ ਹੈ।
ਹਾਂ।
ਤੇ ਬਈ ਗੁੜ ਦਾ ਕੀ ਰਹਿੰਦਾ ਗਾ? ਜਿਵੇਂ ਕਹਿ ਦਿੰਦੇ ਨੇ ਵੀ ਗੁੜ ਪਾਉਂਦੇ ਆ ਜੇ ਝੋਟਾ ਮਾਰ ਲੱਗ ਜਾਂਦਾ ਗਾ ਤਾਂ ਗੁੜ ਕਿੰਨੀ ਮਾਤਰਾ ਦੇ ਵਿੱਚ ਦੇਣਾ ਚਾਹੀਦਾ ਹੈ?
ਨਹੀਂ ਬਈ, ਗੁੜ ਮੈਂ ਬਹੁਤ ਪਾਇਆ, ਮੇਰੇ ਅੱਜ ਤੱਕ ਕਿਸੇ ਸਾਹਨ ਨੇ ਮਾਰਿਆ ਨਹੀਂ। ਮੈਂ ਕੁਆਂਟਲ ਕੁਆਂਟਲ, ਡੇਢ ਡੇਢ ਕੁਆਂਟਲ ਇੱਕ ਸਾਹਨ ਨੂੰ ਇੱਕ ਸਿਆਲ 'ਚ ਗੁੜ ਖਵਾਇਆ।
ਠੀਕ ਹੈ। ਜਿਵੇਂ ਹੁਣ ਤੁਸੀਂ ਨੇ ਇਹ ਸਾਨ ਰੱਖਿਆ ਹੋਇਆ, ਇਹ ਕਿੰਨੇ ਟਾਈਮ ਦਾ ਹੈਗਾ?
ਇਹ ਬਈ 2.5 ਪੌਣੇ 3 ਸਾਲਾਂ ਦਾ।
ਕੀ ਨਾਮ ਆ ਇਹਦਾ?
ਇਹਦਾ ਨਾਮ ਬਈ ਰਾਜਾ।
ਠੀਕ ਹੈ। ਤੇ ਕਿੰਨਾ ਰਿਜ਼ਲਟ ਰਹਿੰਦਾ ਬਾਈ ਇਹਦਾ?
ਇਹਦਾ ਵੀ ਰਿਜ਼ਲਟ ਬਹੁਤ ਵਧੀਆ, ਅੱਜ ਤੱਕ ਕੋਈ ਕੀ
ਕਿਸਾਨ ਦੇ ਵਿੱਚੋਂ ਕਿੰਨਾ ਕੁ ਪ੍ਰੋਫਿਟ ਰਹਿੰਦਾ ਹੈਗਾ?
ਵੀਰ ਜੀ ਆਪਾਂ ਜੇ ਉਹਨਾਂ ਨੂੰ ਵਧੀਆ ਡਾਈਟ ਦੇਵਾਂਗੇ, ਪ੍ਰੋਫਿਟ ਵੀ ਵਧੀਆ ਦਿੰਦਾ ਤੇ ਆਪਦੀ ਮਿਹਨਤ ਮੋੜਦੇ ਨੇ ਵੀਰੇ।
ਠੀਕ ਹੈ।
ਜਿੰਨੀ ਕੁ ਆਪਾਂ ਨੂੰ ਖੁਰਾਕ ਪਾਵਾਂਗੇ ਉਹ ਮਿਹਨਤ ਆਪਣੀ ਮੋੜਦੇ ਨੇ, ਮੁੱਲ ਮੋੜਦੇ ਨੇ ਉਹ।
ਠੀਕ ਹੈ।
ਇਹੋ ਜਿਹੀ ਕੋਈ ਗੱਲ ਨਹੀਂ ਵੀ ਉਹ ਖਰਚਾ ਖਾਂਦੇ ਨੇ ਵੀ ਸਾਂਭਦੇ ਨਹੀਂ, ਉਹ ਸਭ ਕੁਛ ਪ੍ਰੋਫਿਟ ਵੀ ਇਹਨਾਂ 'ਚ, ਪਰ ਸਾਹਮਣੇ ਔਖੇ ਨੇ ਖਾਣ, ਹਰੇਕ ਦੇ ਵੱਸ ਦੀ ਗੱਲ ਨਹੀਂ ਹੈਗੀ ਇਹ।
ਠੀਕ ਹੈ। ਠੀਕ ਹੈ। ਠੀਕ ਹੈ। ਠੀਕ ਹੈ ਬਾਈ।
ਇਹਨਾਂ 'ਚ ਹੀ ਰਹਿਣਾ ਪੈਂਦਾ ਵੀਰੇ ਹਰ ਟਾਈਮ।
ਠੀਕ ਹੈ। ਇਹਦੇ ਵਿੱਚ ਕੁਝ ਨਹੀਂ ਹੈਗਾ ਜਾਂ ਕੁਝ ਵੀ ਨਹੀਂ, ਉਹਨਾਂ ਨੂੰ ਕੀ ਕਹਿਣਾ ਚਾਹੋਗੇ?
ਨਹੀਂ ਬਾਈ ਜੀ, ਮੈਂ ਸਾਰੇ ਕਿਸਾਨ ਭਰਾਵਾਂ ਨੂੰ ਇਹੀ ਕਹਿਣਾ ਵੀ ਮਿਹਨਤ ਕਰੋਗੇ, ਮਿਹਨਤ ਦਾ ਨਤੀਜਾ ਮਿਲੂਗੀ ਮਿਲੂਗਾ, ਉਹਦਾ ਮੁੱਲ ਮੋੜੂਗੀ ਮੋੜੂਗਾ, ਪਰ ਮਿਹਨਤ ਆ, ਟਾਈਮ ਵੀ ਲੱਗ ਸਕਦਾ ਉਹਤੇ।
ਠੀਕ ਹੈ। ਠੀਕ। ਠੀਕ ਹੈ।
ਐ ਨਹੀਂ ਹੈਗਾ ਵੀ ਆਪਾਂ ਨੇ ਅੱਜ ਉਹ ਕਰ ਲਿਆ ਆਪਾਂ ਨੂੰ ਅੱਜ ਹੀ ਪ੍ਰੋਫਿਟ ਮਿਲ ਜੇ, ਨਹੀਂ, ਉਹ 'ਤੇ ਟਾਈਮ ਵੀ ਲੱਗੂਗਾ।
ਠੀਕ ਹੈ। ਠੀਕ ਹੈ।
ਘਰੇ ਕੱਟਾ ਤਿਆਰ ਕਰੋ ਆਪਦੀ ਮੱਝ ਤੋਂ, ਉਹਦੇ ਸੀਮਨ ਵਧੀਆ ਭਰਾ ਕੇ ਉਹ ਕੱਟੇ ਨੂੰ ਤਿਆਰ ਕਰੋ, ਨਾ ਕਿ ਕੋਈ ਮੁੱਲ ਲਿਆਓ, ਨਾ ਉਹਦੇ ਵਿੱਚ ਪਤਾ ਲੱਗਦਾ ਆਪਾਂ ਨੂੰ ਕਿਹੜੇ ਸੀਮਨ ਦਾ ਕਿਹੜੇ ਨਾ।
ਠੀਕ ਹੈ।
ਘਰੇ ਆਪਣੇ ਸੀਮਨ ਆਪਾਂ ਨੇ ਭਰਾਇਆ ਹੁੰਦਾ, ਆਪਾਂ ਨੂੰ ਪਤਾ ਹੁੰਦਾ।
ਠੀਕ ਹੈ।
ਮੈਂ ਬਈ ਜ਼ੀਰੋ ਕੰਮ ਤੋਂ ਸਟਾਰਟ ਕਰਿਆ ਸੀ, ਅੱਜ ਆਪਣੇ ਲਵੇ 4-5 ਕੱਟੇ ਨੇ।
ਠੀਕ ਹੈ।
ਜ਼ੀਰੋ ਤੋਂ ਬਾਈ ਫਿਰ ਕਿਹੜੇ ਸਾਨ ਦਾ ਲੈ ਕੇ ਆਏ ਸੀ ਸੀਮਨ?
ਆਪਾਂ ਬਈ ਦਾਰੇ ਦਾ ਭਰਾਇਆ ਸੀ ਪਹਿਲੀ ਵਾਰ।
ਠੀਕ ਹੈ।
ਹਾਂ ਜੀ।
ਉਹਨਾਂ ਦਾ ਫਿਰ ਬਾਈ ਰਿਜ਼ਲਟ ਕਿਵੇਂ ਰਿਹਾ ਦਾਰੇ ਦਾ?
ਬਈ ਆਪਣਾ ਉਹ ਸਾਨ ਦਾ ਪੂਰਾ ਟੌਪ ਤੇ ਰਿਜ਼ਲਟ ਰਿਹਾ।
ਠੀਕ ਹੈ।
ਆਪਣੇ ਲਈ 5 5 7 7 ਪਿੰਡ ਵੀ ਰਹੇ ਨੇ ਉਹ ਟਾਈਮ।
ਠੀਕ ਹੈ। ਤੇ ਬਾਈ ਉਹ ਫਿਰ ਉਹਦੀਆਂ ਝੋਟੀਆਂ ਦਾ ਕੀ ਰਿਕਾਰਡ ਰਿਹਾ?
ਆਪਣੇ ਲਵੇ ਝੋਟੀ ਆ ਬਈ ਉਹਦੀ, ਹਜੇ ਉਹਨੂੰ ਹਫਤਾ ਕੀ ਹੋਇਆ, ਹਜੇ ਉਹ 8 ਲੀਟਰ ਦੇ ਆ, ਮਤਲਬ ਦੇ ਸਕਦੀ ਆ, 13 ਤੂਰਾਂ ਤੱਕ ਜਾ ਸਕਦੀ ਆ ਪਹਿਲੇ ਸੂਏ।
ਠੀਕ ਹੈ। ਠੀਕ ਹੈ। ਤਕਰੀਬਨ ਮਤਲਬ ਕਿ ਕਿੰਨੀ ਉਹ ਸਾਨ ਦੀਆਂ ਲਾ ਲਓ, ਆਹ ਸਾਨ ਦੀਆਂ ਤੁਹਾਡੇ ਜਿਹੜਾ ਹੁਣ ਰੱਖਿਆ, ਤਕਰੀਬਨ ਜਿਹੜੀਆਂ ਮੈਸਾਂ ਕਿੱਥੇ ਕੁ ਤੱਕ ਦੁੱਧ ਦੇ ਦਿੰਦੀਆਂ ਨੇਗੀਆਂ?
ਇਹ ਤਾਂ ਵੀਰੇ ਹਜੇ ਸਟਾਰਟ ਹੈ, 6 ਮਹੀਨੇ ਹੋਇਆ ਸਟਾਰਟ।
ਅੱਛਾ, ਇਹਨੂੰ 6 ਮਹੀਨੇ ਹੋਏ ਹੈਗੇ।
ਹਾਂ ਜੀ,
ਉਦੋਂ ਪਹਿਲਾਂ ਤੁਹਾਡਾ ਤਜਰਬਾ?
ਹਾਂਜੀ। ਜਿਹੜਾ ਆਪਣਾ ਵੱਡਾ ਸਾਨ ਸੀ, ਉਹਦੀਆਂ ਝੋਟੀਆਂ ਨੇ, ਭਲੂਣਾ ਨੇ 14 14 ਲੀਟਰ ਵੀ ਦੁੱਧ ਕੱਢਿਆ ਵੀਰੇ। ਹਾਂਜੀ ਹਾਂਜੀ।
ਠੀਕ ਹੈ, ਭਲੂਣਾ ਨੇ। ਤੇ ਬਾਈ ਕਿੰਨੇ ਸਾਲ ਦਾ ਤਜਰਬਾ ਤੁਸੀਂ ਨੇ ਫਿਰ?
ਆਪਾਂ ਨੂੰ ਬਈ ਹੋ ਗਿਆ 8 ਸਾਲ।
8 ਸਾਲ ਹੋ ਗਏ ਇਸ ਤਜਰਬੇ ਦੇ ਵਿੱਚ।
ਹਾਂਜੀ ਹਾਂਜੀ।
ਪਹਿਲਾਂ ਕਿੰਨਾ ਟਾਈਮ ਸਿੱਖਣ ਤੇ ਕਿੰਨਾ ਟਾਈਮ ਲਾਤਾ?
ਨਹੀਂ ਜੀ, ਬਸ ਇੱਕ ਆਪਣੇ ਘਰੇ ਬਾਈ ਜੀ ਕੱਟਾ ਆਇਆ ਸੀਗਾ, ਆਪਾਂ ਨੇ ਉਹਨੂੰ ਸ਼ੌਂਕ ਨਾਲ ਪਾ ਲਿਆ ਤੇ ਉਹ ਵਧੀਆ ਪਲ ਗਿਆ, ਆਪਾਂ ਨੇ ਦੁਬਾਰਾ ਰੱਖ ਲਿਆ ਉਹ।
ਹਾਂ, ਠੀਕ ਹੈ। ਉਹਦੇ ਵਿੱਚ ਤੁਹਾਡੇ ਗਲਤੀਆਂ ਹੋਈਆਂ ਹੋਣੀਆਂ ਕਿਤੇ?
ਨਹੀਂ ਬਾਈ ਜੀ, ਉਹਨੂੰ ਪਹਿਲੇ ਦਿਨ ਹੀ ਬਸ ਆਪਾਂ ਨੇ ਘਰੇ ਖੁਰਾਕ ਵਧੀਆ ਪਾਈ ਤੇ ਲੋਕ ਆ ਕੇ ਕਹਿਣ ਲੱਗ ਗਏ ਵੀ ਬਾਈ ਜੀ ਤੂੰ ਛੱਡਿਆ ਕਰ।
ਠੀਕ ਹੈ।
ਮੈਂ ਛੱਡਿਆ ਨਹੀਂ ਹੈਗਾ, ਲੋਕਾਂ ਨੇ ਧੱਕੇ ਨਾਲ ਛਡਾਇਆ ਆਪਾਂ ਤੋਂ।
ਠੀਕ ਠੀਕ ਹੈ। ਤੇ ਉਹਦੇ ਰਿਜ਼ਲਟ ਆਉਣੇ?
ਉਹਦੇ ਰਿਜ਼ਲਟ ਵਧੀਆ ਆਉਣ ਲੱਗ ਗਏ ਉੱਥੋਂ ਆਪਾਂ ਨੂੰ, ਮਤਲਬ ਉਹਦੇ ਵਿੱਚ ਐਂ ਲੱਗਾ ਵੀ ਹਾਂ ਹੈਗਾ ਫਾਇਦਾ ਬਹੁਤ ਆ, ਤੇ ਨਾਲੇ ਲੋਕਾਂ ਦੀਆਂ ਮੱਝਾਂ ਨਹੀਂ ਰਿਪੀਟਡ ਹੋ ਰਹੀਆਂ, ਮਤਲਬ ਰਿਜ਼ਲਟ ਆਪਾਂ ਨੂੰ ਪੂਰਾ ਵਧੀਆ ਮਿਲਿਆ।
ਠੀਕ ਹੈ। ਆਈ ਸੀ ਬਾਈ ਨੇ ਆਪਾਂ ਨੂੰ ਵਧੀਆ, ਜਿਵੇਂ ਕਹਿੰਦੇ ਨੇ, ਇਹ ਮੇਰੀ ਵੀਡੀਓ ਉਹਨਾਂ ਮਤਲਬ ਕਿ ਨੌਜਵਾਨਾਂ ਲਈ ਹੈਗੀ ਜਿਹੜੇ ਨੌਜਵਾਨ ਕਹਿ ਦਿੰਦੇ ਨੇ ਹੈਗੇ ਵੀ ਗੋਹੇ 'ਚ ਹੱਥ ਮਾਰਨਾ ਜੇ ਇਹ ਹੱਥ ਮਾਰਨਾਗਾ, ਤੇ ਬਾਈ ਹੋਰੀ ਆਪਦਾ ਕੰਮ ਕਰ ਰਹੇ ਨੇ, ਠੀਕ ਹੈ, ਆਪਣੇ ਬਜ਼ੁਰਗਾਂ ਦਾ ਕੰਮ ਹੈਗਾ ਇਹ। ਇਹ ਗੋਹੇ ਦੇ ਵਿੱਚ ਹੱਥ ਨਹੀਂ ਮਾਰਨੇ ਹੈਗੇ, ਇਹ ਜਿਵੇਂ ਕਹਿੰਦੇ ਨੇ ਪੈਸੇ ਦੇ ਵਿੱਚ ਹੱਥ ਮਾਰਨੇ ਨੇਗੇ, ਕਿਉਂਕਿ ਬਹੁਤ ਵਧੀਆ ਇਨਕਮ ਕਮਾ ਰਹੇ ਨੇ ਬਾਈ ਹੋਰੀ ਪਿੰਡ ਇੱਥੇ, ਠੀਕ ਹੈ। ਤੇ ਦੋਸਤੋ ਇਹ ਆਪਣੇ ਕੰਮ ਆ ਜਿਹੜੇ ਇਹ ਜੱਦੀ ਕੰਮ ਨੇ, ਆਪਾਂ ਨੂੰ ਇਹਨਾਂ ਨਾਲ ਜੁੜਨਾ ਚਾਹੀਦਾ ਹੈਗਾ, ਠੀਕ ਹੈ ਦੋਸਤੋ, ਤਜਰਬਾ ਇਕੱਠਾ ਕਰਕੇ ਜੁੜਨਾ ਚਾਹੀਦਾ ਹੈਗਾ, ਠੀਕ ਹੈ। ਜੇ ਤੁਸੀਂ ਅੱਜ ਮੈਸਾਂ ਦੇ ਕਾਰੋਬਾਰ ਖੋਲ੍ਹਣਾ ਚਾਹੁੰਦੇ ਹੋ, ਮੰਨ ਲਓ ਗਾਈਆਂ ਦਾ ਕਾਰੋਬਾਰ ਖੋਲ੍ਹਣਾ ਚਾਹੁੰਦੇ ਹੋਗੇ, ਜਾਂ ਜਿਵੇਂ ਬਾਈ ਨੇ ਕਿ ਕੱਟਿਆਂ ਤੋਂ ਸਟਾਰਟ ਕਰਿਆ ਗਾ ਉਹ ਕਰਨਾ ਚਾਹੁੰਦੇ ਹੋ, ਤੁਹਾਡੇ ਕੋਲੇ ਘੱਟ ਤੋਂ ਘੱਟ 2 ਸਾਲ ਦਾ ਤਜਰਬਾ ਜਿਹੜਾ ਇਕੱਠਾ ਕਰਨਾ ਪੈਣਾ ਗਾ ਦੋਸਤੋ, ਕਿਉਂਕਿ ਇਹ ਆਮ ਹੀ ਨੇ ਆਪਣੇ ਅੱਜ ਕੱਲ੍ਹ ਡੰਗਰ ਜਿਹੜੇ ਸਾਰਿਆਂ ਦੇ ਘਰੇ ਹੁੰਦੇ ਨੇ, ਹਨਾ, ਉੱਥੋਂ ਤੁਸੀਂ ਤਜਰਬਾ ਇਕੱਠਾ ਕਰ ਸਕਦੇ ਹੋ। ਜੇ ਤੁਸੀਂ ਆਪਣਾ ਕੰਮ ਛੱਡ ਕੇ ਕਿਸੇ ਹੋਰ ਕੰਮ ਦੇ ਵਿੱਚ ਜਾਂਦੇ ਹੋ ਤਾਂ ਉੱਥੇ ਪਹਿਲਾਂ ਤੁਹਾਨੂੰ ਸਿੱਖਣਾ ਬਹੁਤ ਪੈਣਾ ਗਾ, ਕਿਉਂਕਿ ਇਹ ਜਿਹੜਾ ਕੰਮ ਹੈਗਾ ਮੱਝਾਂ ਦਾ ਕੰਮ ਆ, ਇਹਦੇ ਵਿੱਚ ਆਪਾਂ ਨੂੰ ਸਿੱਖਣ ਦੀ ਜ਼ਿਆਦਾ ਲੋੜ ਨਹੀਂ, ਕਿਉਂਕਿ ਦੋਸਤੋ ਆਪਣੇ ਬਜ਼ੁਰਗਾਂ ਲਵੇ ਇਹਨਾਂ ਲਵੇ ਬਹੁਤ ਜ਼ਿਆਦਾ ਜੇ ਆਪਾਂ ਕਹੀਏ ਜ਼ਿਆਦਾ ਤਜਰਬਾ ਇਕੱਠਾ ਹੋਇਆ, ਉਹਨਾਂ ਤੋਂ ਤਜਰਬਾ ਲੈਣ ਦੀ ਲੋੜ ਹੈਗੀ। ਤੇ ਆਉਣ ਵਾਲੇ ਟਾਈਮ ਦੇ ਵਿੱਚ ਹੋਰ ਦੋਸਤਾਂ ਨਾਲ ਮਿਲਾਵਾਂਗੇ ਜਿਨ੍ਹਾਂ ਲਵੇ ਮੱਝਾਂ ਦਾ ਤਜਰਬਾ ਬਹੁਤ ਵਧੀਆ ਹੋਊਗਾ, ਤੇ ਉਹਨਾਂ ਨਾਲ ਤੁਹਾਡੇ ਸਵਾਲ ਹੋਣਗੇ। ਆਪਣੀ ਪਹਿਲੀ ਵੀਡੀਓ ਹੋ ਸਕਦੀ ਹੈ ਦੋਸਤੋ ਇਹ, ਜਿਹੜੇ ਤੁਹਾਡੇ ਸਵਾਲ ਹੋਣਗੇ ਉਹ ਕਮੈਂਟ ਕਰਕੇ ਜ਼ਰੂਰ ਦੱਸਿਓ ਦੋਸਤੋ। ਆਉਣ ਵਾਲੇ ਵੀਡੀਓ ਦੇ ਵਿੱਚ ਇਹ ਵੀਡੀਓ ਲੈ ਕੇ ਆਵਾਂਗੇ ਆਪਾਂ, ਉਹ ਸਵਾਲਾਂ ਦੇ ਲੈ ਕੇ ਆਵਾਂਗੇ ਦੋਸਤੋ। ਕਰਿਓ ਵੀਡੀਓ ਨੂੰ ਸ਼ੇਅਰ। ਧੰਨਵਾਦ ਜੀ ਸਾਰਾ।